ਹੈ ਨਹੀਂ ਵੀ ਜਿਹਦੀ ਮਰਜ਼ੀ ਸਾਰੀਆਂ ਲੈ ਲੈਣ, ਜਿਹਦੀ ਮਰਜ਼ੀ ਕੋਈ ਮੋਬਾਈਲ ਚੱਕ ਲੈਣ, ਹਾਲਾਂਕਿ ਸਾਨੂੰ ਕਿਹੜਾ ਕੁੱਤੇ। ਦੋ ਵਾਰੀ ਬੁਲਾ ਲਿਆ ਜੀ ਉਹ, ਦੋ ਵਾਰੀ ਉਹ ਬੰਦਾ ਬੁਲਾ ਲਿਆ ਮੈਨੂੰ।
थोड़ी बहुत खाई होगी, सारा ही ढोल खाली करता। तीन बार ले गए चक चक के, थैले भर भर के। तीसरी बार खड़ा वो खड़ाता खाने से उसका उस दिन खड़ाया गया, कई कई रोज हो गए। हाँ जी, वो दिन फड़ लिया। बारह बजे चोरी करी, चार बजे रिपोर्टिंग निकलवाई, एक दिन तीन बजे। और सामान सारा ही ਪਿਆ ਉੱਥੇ, सारा ही उधर ही लिखवाया, सारा डी वी आर और कंडा है, स्पीकर है, पता नहीं सारा ही सामान है, कनक भी सारे ढोल खाली करता।
ਜਿਹੜੀ ਮੇਰੀ ਫੋਟੋ ਦੇ ਗੋਲ ਇਹ ਹੋਰ ਮੈਟਰ ਤੇ ਇਹ ਹੋ ਗਿਆ।
ये अपने।
ਮੈਂ ਕੋਈ ਕੰਮ ਤੇ ਜਾਂਦੇ ਨੇ
ਹਾਂ ਜੀ, ਰਾਤ ਨੂੰ ਵੀ ਇੱਧਰ ਮਤਲਬ ਵੀ ਗੇੜੇ ਪਹਿਰਾ ਮਾੜਾ ਜਿਹਾ ਹੋਰ ਦੇ
ਆ ਜਾਂਦੀ ਸਰ ਇੱਥੇ ਚਾਰ ਵਜੇ ਸਾਹਮਣੇ ਸਾਹਮਣੇ।
ਕੋਈ ਵੀ ਰਾਤ ਨੂੰ ਥੋੜ੍ਹੇ ਜ਼ਿਆਦਾ ਮਤਲਬ ਕਿ ਗੇੜੇ ਮਾਰਿਆ ਕਰਨ, ਸਾਡੀ ਬਹੁਤ ਜ਼ਿਆਦਾ ਚੋਰੀ।
ਜਿਹੜਾ ਹਰੇਕ ਪਰਿਵਾਰ ਜਿਹੜੀ ਛੱਡ ਕੇ ਖਾਵੇ ਤੇ ਉਹਦਾ ਦਸ ਹਜ਼ਾਰ ਰੁਪਇਆ, ਪੰਜਾਹ ਹਜ਼ਾਰ ਰੁਪਇਆ ਲੈਂਦੇ ਨੇ ਪਹਿਲਾਂ ਛੱਡਣ ਦਾ। ਜੇ ਤੁਹਾਨੂੰ ਐ ਚਾਹੀਦਾ ਵੀ ਪ੍ਰਾਈਵੇਟ ਚਾਹੀਦਾ, ਤੁਸੀਂ ਫ੍ਰੀ ਬੰਦਾ ਛੱਡ ਕੇ ਆ ਸਕਦੇ।
ਸਰਕਾਰੀ ਉਹ ਬਣਿਆ ਹੋਇਆ ਢਾਬ ਦਾ, ਸਰਕਾਰੀ ਕੋਈ ਵੀ ਨਹੀਂ ਲੱਗਦਾ
ਸਰਕਾਰੀ ਬਣੇ ਉਹ ਚਾਹੀਦਾ।
ਸਰਕਾਰੀ ਹਿਸਾਬ ਦਾ ਬਣਿਆ, ਹਿਸਾਬ ਦਾ ਬਣਿਆ
ਤੁਹਾਡਾ।
ਉਹਨਾਂ ਨੂੰ ਮੌਕੇ ਦੱਸ ਦਿਓ ਵੀ ਕੀ ਹੁੰਦਾ,
ਤਾਂ ਮੇਰੇ ਵੱਲੋਂ ਜੀ ਡੇਢ ਮਹੀਨਾ ਹੋ ਗਿਆ, ਚੋਰ ਮੈਂ ਘਰੇ ਜਾ ਕੇ ਬੁਲਾ ਵੀ ਦਿੱਤਾ ਵੀ ਆਹ ਬੈਠਾ, ਥਾਣੇ ਵੀ ਬੁਲਾ ਲਿਆ, ਪਰ ਕਾਰਵਾਈ ਕੋਈ ਨਹੀਂ ਹੋਈ। ਮਹਾਰਾਜ ਤੁਸੀਂ ਅੱਗੇ ਛੱਡਤਾ। ਉਸ ਤੋਂ ਬਾਅਦ ਮੇਰਾ ਭਤੀਜਾ ਉਰੀ ਬੈਠਾ ਜੀ, ਇਹਨਾਂ ਦੇ ਚੋਰੀ ਹੋ ਗਈ, ਇਹਦੇ ਵੱਲੋਂ ਦਰਖਾਸਤ ਗਈ ਹੋਈ ਆ, ਪਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਕਿੱਥੇ ਗਈ ਹੋਈ ਹੈ ਦਰਖਾਸਤ? ਥਾਣੇ ਭੇਜੀ ਹੋਈ?
ਹਾਂ ਜੀ ਹਾਂ,
ਮੁੰਸ਼ੀ ਆਪਣੇ ਪਰਮਜੀਤ
ਉਹੀ ਹੈ ਜਿਹੜਾ ਆਪਣੇ ਭਰਾ ਦਾ ਛੱਡ ਕੇ ਆਇਆ ਸੀ।
ਇਹ ਹਿਸਾਬ ਦਾ ਸਰ ਮੈਂ ਛੱਡਿਆ ਪਹਿਲੇ ਜੱਜ ਸਾਹਿਬ ਦੇ ਪੇਸ਼ ਕੀਤਾ, ਜਾਂ ਉਹ ਕਹਿੰਦਾ ਮੈਂ ਨਸ਼ਾ ਛੱਡ।
ਲੱਤੀ ਸੀਗਾ।
ਹਾਂਜੀ, ਨਸ਼ਾ। ਹੁਣ ਮੈਂ ਸਰ ਜੱਜ ਸਾਹਿਬ ਦੇ ਜੱਜ ਸਾਹਿਬ ਨੇ ਆਰਡਰ ਕਰਤੇ, ਉਹਦੇ ਘਰ ਦੇ ਮੈਂ ਅਹ, ਤਿੰਨ ਚਾਰ ਤਿੰਨ ਦਿਨ ਹੋ ਗਏ ਛੱਡ ਕੇ ਆਇਆ ਸਰ। ਸਾਡੀ ਸਾਡੀ ਗਾਰਡ ਵੀ ਸਰ ਲੱਗੀ ਹੋਈ ਹੈ।
ਮਲਕੀਤ ਨਾਲ ਗੱਲ ਕਰੋ।
ਉਹਨੂੰ ਉੱਥੇ ਸੱਦਿਆ ਹੈ, ਉਹਦੇ ਮਾਰ ਕੇ ਚਾਰ ਛਿੱਤਰ। ਉਹਨੂੰ ਇਹ ਨਹੀਂ ਪਤਾ ਵੀ ਸਮਾਨ ਕਿੱਥੇ ਕਿੱਥੇ ਵੇਚਿਆ, ਉਹਨਾਂ ਬੰਦਿਆਂ ਨੂੰ ਪਤਾ ਤਾਂ ਜਿੱਥੇ ਜਿੱਥੇ ਉਹਨੇ ਸਮਾਨ ਵੇਚਿਆ, ਛਿੱਤਰ ਮਾਰ ਕੇ। ਡਿਪਟੀ ਸਾਹਿਬ ਨੇ ਕਿਹਾ ਜੀ ਸ਼ਾਮ ਸਿੰਘ, ਮੇਰਾ ਕੇਸ ਸ਼ਾਮ ਸਿੰਘ ਲੜਿਆ ਵੀ ਸ਼ਾਮ ਸਿੰਘ ਨੇ ਚਾਰ ਛਿੱਤਰ ਮਾਰਤਾ ਚੋਰ ਦੇ, ਕਿਉਂ ਲੜਦਾ ਤੂੰ? ਸ਼ਾਮ ਦਾ ਮੈਂ ਸ਼ਾਮ ਸਿੰਘ ਨੇ ਗਿਆ ਜੀ, ਮੈਂ ਸ਼ਾਮ ਸਿੰਘ ਨੇ ਗਿਆ, ਮੈਂ ਕਿਹਾ ਸ਼ਾਮ ਸਿੰਘ ਕਰ ਗੱਲਬਾਤ।
ਨਹੀਂ, ਦੇਖੋ, ਸਾਨੂੰ ਬਿਲਕੁਲ ਠੀਕ ਹੋ ਤੁਸੀਂ।
ਕਹਿੰਦਾ ਮੈਂ ਇਹਨੂੰ ਮਾਰ ਦਿਆਂ। ਮੈਨੂੰ ਇਹ ਬੋਲਿਆ ਜੀ, ਕਹਿੰਦਾ ਮੈਂ ਇਹਨੂੰ ਮਾਰ ਦਿਆਂ। ਬੁਲਾਇਆ ਨਹੀਂ, ਬਿਲਕੁਲ ਇਹ ਨਹੀਂ ਹੈ ਕਿ ਮੈਂ ਨਹੀਂ ਬੁਲਾਇਆ। ਹੁਣ ਉਹਨੇ ਆਪਦੇ ਸੱਦਿਆ ਜੀ, ਉਹਦੇ ਛਿੱਤਰ ਮਾਰ ਕੇ ਇਹ ਤਾਂ ਪਤਾ ਕਰ ਲਾਂ ਵੀ ਕਿੱਥੇ ਕਿੱਥੇ ਸਮਾਨ ਵੇਚਿਆ ਉਹਨੇ। ਉਹਨੇ ਕਿਹੜੇ ਇੱਕ ਚੋਰੀ ਕਰੀ ਹੈ ਜੀ? ਸਭ ਨੂੰ ਪਤਾ ਹੀ ਬਹੁਤ ਚੋਰੀ ਕਰੀ ਉਹਨੇ। ਉਹਦੇ ਨਾਲ ਗਰੁੱਪ ਹੈ ਜੀ। ਪੁਲਿਸ ਨੇ ਤਾਂ ਆਪਦੇ ਸਿਰੋਂ ਲਾ ਕੇ ਨਾ ਉੱਧਰ ਪਾਤਾ।
ਨਹੀਂ ਨਹੀਂ, ਮੇਰੀ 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 ਬੇਨਤੀ ਸੁਣੋ।
ਕਾਰਵਾਈ ਨਹੀਂ ਕਰੀ ਪੁਲਿਸ ਨੇ, ਚਾਹੇ ਦੁੱਖ ਲੱਗਿਆ ਔਰ ਸਾਨੂੰ ਇਹ ਨਹੀਂ ਹੈਗਾ।
ਨਹੀਂ ਨਹੀਂ ਸਰਦਾਰ ਸਾਹਿਬ, ਮੇਰੀ ਬੇਨਤੀ ਦੇਖੋ, ਸਰਕਾਰਾਂ ਕਹਿ ਲਓ ਵੀ ਅੱਜ ਕੱਲ੍ਹ ਇਸ ਤਰ੍ਹਾਂ ਹੋ ਗਈਆਂ ਨੇ ਵੀ ਜਿਹੜਾ ਨਸ਼ਾ ਕਰਨ ਵਾਲਾ ਨਾ, ਉਹ ਉਹਨੂੰ ਇਹ ਨਹੀਂ ਸਮਝਦੀਆਂ ਵੀ ਇਹਨੇ ਜੁਰਮ ਕੀਤਾ, ਉਹ ਇਹ ਸਮਝਦੀਆਂ ਨੇ ਵੀ ਇਹ ਤਾਂ ਪੀੜਤ ਹੈ, ਵੀ ਇਹ ਤਾਂ ਮਤਲਬ ਇਹਨੂੰ ਤਾਂ ਆਪਾਂ ਨੂੰ ਇਸ ਚੀਜ਼ ਤੋਂ ਬਾਹਰ ਕੱਢਣ ਦੀ ਲੋੜ ਹੈ।
ਹਾਂਜੀ।
ਤਾਂ ਜਿਹੜਾ ਐਨ ਡੀ ਪੀ ਐਸ ਐਕਟ ਹੈ, ਉਹਦੀਆਂ ਜਿਹੜੀਆਂ ਪ੍ਰੋਵੀਜ਼ਨਾਂ ਨੇ ਐਕਟ ਦੀਆਂ, ਉਹਦੇ ਅਧੀਨ ਉਹ ਇਹ ਸਮਝਦੇ ਨੇ ਵੀ ਇੱਕ ਮੌਕਾ ਵੀ ਜ਼ਰੂਰ ਹਰ ਬੰਦੇ ਨੂੰ ਜਿਹੜਾ ਹੈ ਉਹ ਦੇਣਾ ਚਾਹੀਦਾ। ਤੇ ਉਹ ਜਿਹੜੇ ਦੇਖੋ, ਅਸੀਂ ਵੀ ਕਹਿ ਲਓ ਵੀ ਕਾਨੂੰਨਾਂ ਦੇ ਬੱਧੇ ਹੋਏ, ਅਸੀਂ ਉਹਨਾਂ ਤੋਂ ਬਾਹਰ ਹੋ ਕੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਜਾ ਕੇ ਠੀਕ ਹੋ ਸਕਦੇ ਨੇ ਕਿ ਆਪਾਂ ਕਹੀਏ ਵੀ ਘਰੇ ਸਮਝਾ ਕੇ ਬੁਝਾ ਕੇ ਵੀ ਉਹ ਠੀਕ ਹੋਣ ਦੀ ਹੁਣ ਹਾਲਤ ਨਹੀਂ ਹੈ। ਜਿਹੜੇ ਤਾਂ ਉਹ ਹੱਦ ਪਾਰ ਕਰ ਚੁੱਕੇ ਨੇ, ਉਹਨਾਂ ਦਾ ਇਲਾਜ ਕਰਾਉਣਾ ਆਪਣੀ ਜ਼ਿੰਮੇਵਾਰੀ ਹੈ। ਪਹਿਲਾਂ ਉਹ ਬੰਦਿਆਂ ਨੂੰ ਪਛਾਣੀਏ ਤੇ ਉਹਨਾਂ ਨੂੰ ਇਸ ਚੀਜ਼ ਤੋਂ ਕੱਢਣ ਦੀ ਕੋਸ਼ਿਸ਼ ਕਰੀਏ। ਹੁਣ ਜਿੰਨੇ ਪਿੰਡ 'ਚ ਰਹਿ ਰਿਹਾ ਤਾਂ ਅਸੀਂ ਕਹਾਂਗੇ ਆਂਢ ਗੁਆਂਢ ਦੀ ਜ਼ਿੰਮੇਵਾਰੀ। ਉਸ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਨੇ, ਦੇਖੋ, ਜਿਹੜੀ ਪੰਚਾਇਤ ਹੁੰਦੀ ਹੈ ਜਾਂ ਸਰਪੰਚ ਕਹਿ ਲਈਏ, ਪੁੱਤਰ ਦੇ ਵਿਆਹ ਤੱਕ ਉਹ ਸੁਪਨੇ ਹੀ ਦੇਖਦੀਆਂ ਰਹਿੰਦੀਆਂ ਨੇ ਵੀ ਮੈਂ ਪੁੱਤਰ ਇੱਦਾਂ ਵਿਆਹਾਂਗੀ, ਮੈਂ ਇੰਨੀ ਹਾਲਤ ਨਾਲ ਵਿਆਹਾਂਗੀ। ਤੇ ਉਸ ਤੋਂ ਬਾਅਦ ਵੀ ਆਪਣੇ ਬੁਢਾਪੇ 'ਚ ਵੀ ਬੜੀਆਂ ਆਸਾਂ ਉਹਨੂੰ ਹੁੰਦੀਆਂ ਨੇ ਕਿ ਮੇਰਾ ਪੁੱਤਰ ਮੇਰਾ ਸਹਾਰਾ ਬਣੇਗਾ ਤੇ ਮੈਨੂੰ ਮੋਢਾ ਦੇਵੇਗਾ। ਪਰ ਦੇਖੋ, ਉਹੀ ਪੁੱਤਰ ਨੇ ਜਿਹੜੇ ਕਿਤੇ ਮਾਂ ਨੇ ਸਾਰੀ ਉਮਰ ਦੇ ਚਾਰ ਭਾਂਡੇ ਇਕੱਠੇ ਕੀਤੇ ਹੁੰਦੇ ਨੇ, ਉਹਨਾਂ ਨੂੰ ਵੇਚੀ ਜਾ ਰਿਹਾ। ਕਿਤੇ ਉਹਨੇ ਪੈਸੇ ਜੋੜ ਕੇ ਕਿਤੇ ਵੀਹ ਸਾਲਾਂ 'ਚ, ਪੱਚੀਆਂ ਸਾਲਾਂ 'ਚ ਜੇ ਕੋਈ ਦੋ ਟੂਮਾਂ ਬਣਾਈਆਂ ਨੇ, ਉਹ ਵੀ ਉਹਨੇ ਵੇਚ ਦਿੱਤੀਆਂ। ਹੁਣ ਉਸ ਮਾਂ ਦੇ ਦਿਲ ਤੇ ਜਾਂ ਉਸ ਪਿਓ ਦੇ ਦਿਲ ਤੇ ਜਿਹਨੇ ਕੋਈ ਜ਼ਮੀਨ ਦਾ ਟੱਕ ਉਹ ਆਪਦੇ ਮੁੰਡੇ ਲਈ ਸਾਂਭ ਰੱਖਿਆ ਵੀ ਹਾਂ ਇਹਨੂੰ ਪੜ੍ਹਾ ਲਾਂ, ਇਹਨੂੰ ਸੈੱਟ ਕਰ ਲਾਂ, ਤੇ ਉਹ ਉਹੀ ਵੇਚਣ ਤੇ ਤੁਲਿਆ ਹੋਇਆ ਵੀ ਬਿਲਕੁਲ ਹੀ ਨਾਸ਼ ਹੋ ਗਿਆ ਸਾਡੀ ਜਵਾਨੀ ਦਾ।
ਦੇਖੋ, ਅਸੀਂ ਸਿਰਫ ਮਹਿਕਮੇ ਨਹੀਂ ਹੈਗੇ, ਅਸੀਂ ਨਾਲ ਨਾਲ ਸਮਾਜ ਦਾ ਇੱਕ ਹਿੱਸਾ। ਹੁਣ ਜਿੰਨੇ ਸਾਡੇ ਦਾਦਕੇ ਨਾਨਕੇ ਸਾਰੇ ਪਿੰਡਾਂ 'ਚੋਂ ਹੀ ਨੇ, ਤੇ ਇਸ ਅੱਗ ਦਾ ਸੇਕ ਵੀ ਅਸੀਂ ਆਪਦੇ ਦੂਰੋਂ ਨੇੜਿਓਂ ਰਿਸ਼ਤੇਦਾਰਾਂ 'ਚ ਵੀ ਇਸ ਸੇਕ ਨੂੰ ਲੱਗਦੇ ਦੇਖਿਆ। ਤੇ ਜਿਹੜੇ ਘਰ 'ਚ ਇਹ ਸੇਕ ਲੱਗ ਜਾਂਦਾ, ਫਿਰ ਜੋ ਉਹਦੀ ਹਾਲਤ ਹੁੰਦੀ ਹੈ ਉਹ ਦਿਨੋਂ ਦਿਨ ਬੱਤਰ ਹੀ ਹੁੰਦੀ ਹੈ। ਗੈਰ ਸਮਾਜਿਕ ਇੱਕ ਮੁੱਦੇ ਤੇ ਗੱਲ ਕਰਨ ਲਈ, ਜਿਹਦੇ ਉੱਤੇ ਜਿਹੜਾ ਬੜਾ ਹੀ ਗੰਭੀਰ ਮੁੱਦਾ ਹੈ ਤੇ ਜਿਹਦੇ ਤੇ ਜੇ ਸਮੇਂ-ਸਮੇਂ ਤੇ ਗੱਲਬਾਤ ਹੁੰਦੀ ਰਹੇ, ਕੋਈ ਵਿਚਾਰ ਵਟਾਂਦਰਾ ਹੁੰਦਾ ਰਹੇ ਤਾਂ ਚੰਗਾ ਵੀ ਹੋਏਗਾ ਅਤੇ ਆਪਾਂ ਉਸ ਚੀਜ਼ ਤੇ ਠੱਲ ਵੀ ਪਾ ਸਕਾਂਗੇ। ਆਪਾਂ ਗੱਲ ਕਰਾਂਗੇ ਮਤਲਬ ਉਸ ਵਿਸ਼ੇ ਦੀ ਜਿਹਨੇ ਪਿੰਡਾਂ ਦੀ, ਸ਼ਹਿਰਾਂ ਦੀ ਜਾਂ ਕਿ
ਸਵਾਗਤ ਹੈ, ਮੈਂ ਸੁਖਵਿੰਦਰ ਸਿੰਘ ਪਲਾਹੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਪ੍ਰਸ਼ਾਸਨ ਵੱਲੋਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਹੈ। ਇਸੇ ਦੌਰਾਨ ਅੱਜ ਧੂਰੀ ਪਿੰਡ ਵਿੱਚ ਮੈਡਮ ਪਹੁੰਚੇ ਨੇ ਇਹਨਾਂ ਦਾ। ਮੈਡਮ ਜੀ, ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਜੀ, ਧੰਨਵਾਦ।
ਤੇ ਮੈਡਮ ਜੀ, ਅੱਜ ਪਿੰਡ ਦੇ ਵਿੱਚ ਪਹੁੰਚੇ ਹੋ, ਧੂਰੀ ਪਿੰਡ 'ਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਕ ਆਪਰੇਸ਼ਨ ਸੰਪਰਕ ਜਿਹੜਾ ਹੈਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਚਹਿਲ ਦੀ ਤੇ ਅਸੀਂ ਪਿੰਡ-ਪਿੰਡ ਜਾ ਕੇ ਇਸ ਸੰਪਰਕ ਪ੍ਰੋਗਰਾਮ ਦੇ ਤਹਿਤ ਜਿਹੜੀਆਂ ਪਿੰਡਾਂ ਦੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਵੀਡੀਸੀਜ਼ ਨੇ, ਉਹਨਾਂ ਨਾਲ ਜਾ ਕੇ ਮੀਟਿੰਗਸ ਕਰਦੇ ਹਾਂ। ਜਿਹੜੇ ਵੀ ਕੋਈ ਗੈਰ ਸਮਾਜਿਕ ਮੁੱਦੇ ਨੇ ਜਾਂ ਗੰਭੀਰ ਮੁੱਦੇ ਨੇ ਜਿਹੜੇ ਕਿ ਸਮਾਜ ਨੂੰ ਖਰਾਬ ਕਰ ਰਹੇ ਨੇ, ਜਿੱਦਾਂ ਕਿ ਨਸ਼ੇ ਹੋ ਗਏ, ਉਸ ਤੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਨੂੰ ਨਸ਼ਾ ਤਸਕਰ, ਕੋਈ ਵੱਡਾ ਛੋਟਾ, ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਉਹਨਾਂ ਨੂੰ ਹੈਗੀ ਹੈ ਤਾਂ ਸਾਨੂੰ ਪੁਲਿਸ ਨੂੰ ਜ਼ਰੂਰ ਦੱਸਣ। ਤੇ ਇਸ ਗੱਲਬਾਤ ਦੌਰਾਨ ਸਾਨੂੰ ਪਿੰਡ ਵਾਲਿਆਂ ਤੋਂ, ਖਾਸ ਕਰ ਪੰਚਾਇਤ ਤੋਂ ਵੀ ਇਸ ਗੱਲ ਦਾ ਹੰਗਾਰਾ ਮਿਲਿਆ ਕਿ ਉਹ ਇਸ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਮਤੇ ਪਾਉਣਗੇ ਤੇ ਜੋ ਬਣਦੀ ਕੋਸ਼ਿਸ਼ ਹੋ ਸਕਦੀ ਹੈ, ਜਿਸ ਤਰ੍ਹਾਂ ਉਹ ਪੁਲਿਸ ਨੂੰ ਹੈਲਪ ਕਰ ਸਕਦੇ ਨੇ, ਉਹ ਜ਼ਰੂਰ ਕਰਨਗੇ। ਇਸ ਤੋਂ ਇਲਾਵਾ ਵੀ ਲੋਕਾਂ ਨੇ ਨਸ਼ੇ ਤੋਂ ਇਲਾਵਾ ਵੀ ਜਨਰਲ ਸਾਨੂੰ ਇੱਕ ਬਹੁਤ ਹੀ ਡੀਪ ਕਹਿ ਲਈਏ ਵੀ ਸਾਨੂੰ ਫੀਡਬੈਕ ਦਿੱਤੀ, ਜਿੱਥੇ ਅਸੀਂ ਕੋਸ਼ਿਸ਼ ਕਰਾਂਗੇ ਵੀ ਪੂਰੇ ਖਰੇ ਉਤਰੀਏ ਤੇ ਕੋਈ ਵੀ ਜਿਹੜੀ ਕੋਈ ਗੈਰ ਕਾਨੂੰਨੀ ਕੋਈ ਵੀ ਕੋਈ ਇਨਸੀਡੈਂਟ ਕੋਈ ਹੋ ਰਹੇ ਨੇ ਆਲੇ ਦੁਆਲੇ, ਉਹਨਾਂ ਨੂੰ ਰੋਕਣ ਦੀ ਤੇ ਉਹਨਾਂ ਤੇ ਠੱਲ ਪਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੀਏ।
ਮੈਡਮ, ਨਸ਼ਿਆਂ ਦੇ ਖਿਲਾਫ ਲੋਕਾਂ ਦੀ ਬਹੁਤ ਮੰਗ ਹੈ ਵੀ ਚੋਰੀਆਂ ਲਗਾਤਾਰ ਵੱਧ ਰਹੀਆਂ ਨੇ, ਉਹਦੇ ਵੀ ਪ੍ਰਸ਼ਾਸਨ ਕੋਈ ਮੁਹਿੰਮ ਚਲਾ ਰਿਹਾ ਜਾਂ ਕੁਛ ਹੋਰ ਕਰ ਰਿਹਾ?
ਦੇਖੋ, ਇਹ ਸਾਰੀਆਂ ਚੀਜ਼ਾਂ ਇੰਟਰ ਰਿਲੇਟਡ ਨੇ। ਇਹ ਆਪਾਂ ਕਹਿ ਲਈਏ ਵੀ ਇੱਕ ਚੇਨ ਦੀ ਤਰ੍ਹਾਂ ਬਣ ਜਾਂਦੀਆਂ ਨੇ ਵੀ ਜਿਹੜੇ ਨਸ਼ਾ ਤਸਕਰ ਨੇ, ਜਦੋਂ ਉਹਨਾਂ ਦੀਆਂ ਲੋੜਾਂ ਦੀ ਜਾਂ ਪੈਸੇ ਦੀ ਪੂਰਤੀ ਨਹੀਂ ਹੁੰਦੀ ਤਾਂ ਉਹੀ ਜਿਹੜੇ ਨੇ ਉਹ ਮੁੜ ਕੇ ਚੋਰੀਆਂ ਵੱਲ ਜਾਂਦੇ ਨੇ ਜਾਂ ਇਹੋ ਜਿਹੇ ਛੋਟੀਆਂ-ਮੋਟੀਆਂ ਕਹਿ ਲਓ ਤਾਰਾਂ ਚੋਰੀ ਕਰਨੀਆਂ, ਕੋਈ ਮੋਟਰਾਂ ਦੀਆਂ ਜਾਂ ਕੁਛ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਚੀਜ਼ ਨੂੰ ਮੁੱਢ ਤੋਂ ਹੀ ਉਖਾੜਿਆ ਜਾਵੇ ਤਾਂ ਅੱਗੇ ਜਿਹੜੀ ਚੇਨ ਹੈ ਉਹ ਚੱਲ ਹੀ ਨਾ ਸਕੇ।
ਕਈ ਵਾਰ ਚੋਰ ਫੜਿਆ ਵੀ ਜਾਂਦਾ, ਪਰ ਦੋ ਤਿੰਨ ਘੰਟੇ ਬਾਅਦ ਛੱਡਿਆ ਜਾਂਦਾ, ਕਿ ਉੱਥੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਸਿਫਾਰਸ਼ਾਂ ਆ ਜਾਂਦੀਆਂ ਨੇ ਕਿ ਚੋਰ ਦਾ ਵਿੱਚ ਦਬਦਬਾ ਜ਼ਿਆਦਾ ਹੁੰਦਾ?
ਨਹੀਂ, ਦੇਖੋ, ਇਹਦੇ 'ਚ ਜਿਹੜੀ ਪੁਲਿਸ ਹੈ, ਸਾਡੀ ਸਾਰੀ ਟੀਮ ਹੈ, ਉਹ ਬੜੀ ਫੇਅਰਲੀ ਕੰਮ ਕਰਦੀ ਹੈ। ਜੇ ਇਸ ਤਰ੍ਹਾਂ ਕਦੀ ਛੱਡਣਾ ਪੈ ਜਾਂਦਾ ਤਾਂ ਇਹਦੇ ਪਿੱਛੇ ਜ਼ਰੂਰ ਜਾਂ ਤਾਂ ਉਸ ਬੰਦੇ ਦੀ ਵੈਰੀਫਿਕੇਸ਼ਨ ਨਹੀਂ ਪ੍ਰੋਪਰ ਹੋਈ ਹੁੰਦੀ ਵੀ ਇਹੀ ਚੋਰ ਹੈ, ਜਾਂ ਜੇ ਉਹ ਹੁੰਦਾ ਹੈ ਤਾਂ ਉਸ ਤੋਂ ਕੋਈ ਰਿਕਵਰੀ ਮੌਕੇ ਤੇ ਨਹੀਂ ਹੋਈ ਹੁੰਦੀ, ਜਾਂ ਕਹਿ ਲਈਏ ਵੀ ਜੇ ਉਹ ਨਸ਼ੇੜੀ ਹੁੰਦਾ ਤਾਂ ਅਸੀਂ ਕਾਨੂੰਨਬੱਧ ਹਾਂ ਵੀ ਉਸ ਨੂੰ ਕਿਸੇ ਨਾ ਕਿਸੇ ਨਸ਼ਾ ਛੁਡਾਊ ਕੇਂਦਰ 'ਚ ਅਸੀਂ ਜਿਹੜਾ ਹੈ ਉਹ ਭਰਤੀ ਕਰਾਉਣਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਸਾਰੀ ਤਾਂ ਨਹੀਂ ਕਹਿ ਸਕਦੇ, ਪਰ ਬਹੁਤੀ ਕਹਿ ਲਈਏ ਵੀ ਗਲਤ ਰਸਤੇ ਤੇ ਤੁਰ ਗਈ ਹੈ। ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਉਹ ਆਪਣੀ ਜਿਹੜੀ ਡਾਇਰੈਕਸ਼ਨ ਹੈ ਉਹ ਚੇਂਜ ਕਰਨ, ਉਹ ਕਿਤੇ ਖੇਡਾਂ ਵੱਲ, ਕਿਤੇ ਸਪੋਰਟਸ ਵੱਲ ਆਪਦਾ ਰੁਝਾਨ ਜਿਹੜਾ ਹੈ ਉਹ ਅਰਲੀ ਹੀ ਸ਼ੁਰੂ ਕਰਨ। ਇਹ ਇਹ 'ਚ ਅਸੀਂ ਪੇਰੈਂਟਸ ਨੂੰ, ਟੀਚਰਸ ਨੂੰ, ਸਕੂਲਸ ਨੂੰ, ਪੰਚਾਇਤਾਂ ਨੂੰ ਰਿਕੁਐਸਟ ਕਰਾਂਗੇ ਵੀ ਆਲੇ ਦੁਆਲੇ ਆਪਦੇ ਗਰਾਊਂਡਸ ਬਣਾਉਣ, ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ, ਪੜ੍ਹਾਈ ਵਾਲੇ ਪਾਸੇ ਪ੍ਰੇਰਿਤ ਕਰਨ, ਤੇ ਜੇ ਕੋਈ ਲੱਗਦਾ ਹੈ ਵੀ ਬੱਚਾ ਗਲਤ ਪਾਸੇ ਜਾ ਰਿਹਾ ਤਾਂ ਉਹਨੂੰ ਅਰਲੀ ਹੀ, ਜਿਹਨੂੰ ਆਪਾਂ ਕਹਿੰਦੇ ਨਿਪ ਇਨ ਦ ਬਡ, ਵੀ ਕਰਨ ਦੀ ਕੋਸ਼ਿਸ਼ ਕਰਨ।
Thank you ma'am.